ਖੰਨਾ ਜੀਟੀ ਰੋਡ ਤੇ ਸਥਿਤ ਪੰਜਾਬ ਐਂਡ ਸਿੰਧ ਬੈਂਕ ਦੀ ਸ਼ਾਖਾ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ ਤੇ ਅੱਗ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਤੇ ਪੁਲਿਸ ਦੀ ਟੀਮ ਮੌਕੇ ਤੇ ਪੁੱਜੀ ਤੇ ਅੱਗ ਤੇ ਕਾਬੂ ਪਾਇਆ ਗਿਆ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ ਫਾਇਰ ਅਫਸਰ ਜਸਪਾਲ ਗੋਮੀ ਮੁਤਾਬਕ ਉਸ ਨੂੰ ਕਿਸੇ ਨੇ ਫੋਨ ਤੇ ਜਾਣਕਾਰੀ ਦਿੱਤੀ ਸੀ ਜਿਸ ਤੋਂ ਬਾਅਦ ਉਹ ਤੁਰੰਤ ਆਪਣੀ ਟੀਮ ਨਾਲ ਮੌਕੇ ਤੇ ਪੁੱਜੇ ਤੇ ਬੈਂਕ ਦਾ ਸਟਰੋਂਗ ਰੂਮ ਸੁਰੱਖਿਅਤ ਹੈ ਦੂਜੇ ਪਾਸੇ ਖੰਨਾ ਪੁਲਿਸ ਦੇ ਐਸ ਐਚਓ ਲਾਭ ਸਿੰਘ ਵੀ ਅੱਗ ਲੱਗਣ ਦਾ ਮੁੱਖ ਕਾਰਨ ਸ਼ਾਰਟ ਸਰਕਟ ਦੱਸ ਰਹੀ ਨੇ ਤੇ ਅੱਗ ਦੇ ਸੂਚਨਾ ਦੇਣ ਵਾਲੇ ਵਿਅਕਤੀ ਦਾ ਕਹਿਣਾ ਸੀ ਕਿ ਉਹ ਸੈਰ ਦੇ ਦੌਰਾਨ ਜਦੋਂ ਬੈਂਕ ਦੇ ਕੋਲੋਂ ਲੰਘਿਆ ਤਾਂ ਉਸਨੇ ਧੂਆ ਵੇਖ ਕੇ ਫਾਇਰ ਅਫਸਰ ਨੂੰ ਫੋਨ ਰਾਹੀਂ ਸੂਚਨਾ ਦੇ ਦਿੱਤੀ ਗਿਆਨਵੀ ਘੋਟ ਮੈਂ ਨਵਿੰਦਰਪਾਲ ਸਿੰਘ ਗਿਆਨੀ ਤੇ ਕੀ ਹੋਇਆ ਸੀ ਜਦੋਂ ਬਾਕੀ ਭਾਗ ਮੈਂ ਜੀ ਸਵੇਰੇ ਸੈਰ ਕਰ ਰਿਹਾ ਸੀਗਾ ਨਿਕਲ ਰਿਹਾ ਤਾਂ ਮੇਰਾ ਚਾਹਨੇ ਕਿਤੇ ਧਿਆਨ ਪਿਆ ਤੇ ਨਿਕਲ ATM ਦੇ ਉੱਪਰ ਮੈਂ ਲਿਖੇ ਧੂਆ ਨਿਕਲ ਰਿਹਾ ਸੀਗਾ ਤੇ ਅਚਾਨਕ ਮੈਂ ਟੈਲੀਫੋਨ ਮਾਰਿਆ ਜਸਪਾਲ ਗੋਮੀ ਜੀ ਨੂੰ ਜਦ ਹੀ ਤੇ ਜਸਪਾਲ ਗਲਮੀ ਜੀ ਨੇ ਜਦ ਹੀ ਕਾਲ ਕੀਤੀ ਆਪਣੀ ਟੀਮ ਨੂੰ 2 ਮਿੰਟ ਚ ਇੱਥੇ ਪਹੁੰਚ ਗਏ ਉਹ ਕਿੰਨੇ ਵਜੇ ਦਾ ਇਹ 7 ਵਜੇ ਦਾ ਇਹ ਕਰੀਬ ਸੀਗਾ ਜੀ ਥੋੜੇ ਸੰਗ ਨਾਲ ਜਿੰਨਾ ਖਸਾਨ ਹੋਇਆ ਨਕਸ਼ਾਂ ਤਾਂ ਭਾਜੀ ਨੂੰ ਪਤਾ ਅੰਦਰ ਹੋ ਗਏ ਮੈਂ ਅੰਦਰ ਗਿਆ ਨਹੀਂ ਭਾਜੀ ਗਏ ਨੇ ਗੋਮੀ ਜੀ ਤੇ ਬਾਹਰ ਤੇ ਕਾਬੂ ਪਾ ਲਿਆ ਅੱਗੇ ਤੇ ਕਾਬੂ ਪਾਇਆ ਗਿਆ ਜੀ ਜਾਨੀ ਨੁਕਸਾਨ ਕੋਈ ਜਾਨੀ ਨੁਕਸਾਨੀ ਹੋਇਆ ਜੀ ਬੜਾ ਖਾਲੇ ਸੀ ਉਹਨੇ ਕੀ ਕੋਈ ਹੋਰ ਡੈਕ ਨਹੀਂ ਆਜ ਸਿਰੇ ਸਾਨੂੰ ਫੋਨ ਆਇਆ ਸਾਨੂੰ ਫੋਨ ਕੀਤਾ ਗਿਆਨੀ ਜੀ ਨੇ ਇਹਨਾਂ ਦਾ ਫੋਨ ਆਇਆ ਕਿ ਇੱਕ ਬੈਂਕ ਦੇ ਵਿੱਚ ਅੱਗ ਲੱਗੀ ਹੋਈ ਹੈ ਸਾਰਕਰਨ ਜਾ ਰਹੇ ਹੋਣੇ ਕਿਤੇ ਸਾਨੂੰ ਸੂਚਨਾ ਮਿਲਦੇ ਸਾਡੀ ਟੀਮ ਮੌਕੇ ਤੇ ਪਹੁੰਚ ਗਈ ਆ ਕੇ ਦੇਖਿਆ ਅੱਗ ਨੂੰ ਅਸੀਂ ਬੁਝਾਉਣਾ ਸ਼ੁਰੂ ਕਰਤਾ ਤੇ ਪਰ ਸਟਰੋਂਗ ਰੂਮ ਬਚਾਲਿਆ ਗਿਆ ਸਾਡੀ ਮੁਸਤੈਦੀ ਨਾਲ ਟੀਮ ਦੇ ਨਾਲ ਮਤਲਬ ਇੰਨੀ ਸਪੀਡ ਨਾਲ ਸਾਡੀ ਗੱਡੀ ਇੱਥੇ ਪਹੁੰਚੀ ਕਿ ਸਟ੍ਰੌਂਗ ਰੂਮ ਬਚਾਲਿਆ ਅੱਗੇ ਹੈਗੀ ਆ ਅੰਦਰ ਸਟਾਰਟ ਸਰਕਲ ਨਾਲ ਲੱਗੀ ਹੋ ਸਕਦੀ ਹੈ ਜਾਂ ਸਾਨੂੰ ਪ੍ਰੋਪਰ ਨਹੀਂ ਪਤਾ ਹਲੇ ਵੀ ਅੱਗੇ ਕਿੱਦਾਂ ਲੱਗੀ ਆ ਫੋਨ ਕੀਤਾ ਗਿਆ ਇੱਥੋਂ ਸੰਜੂ ਸ਼ਰਮਾ ਜਿਹਨਾਂ ਦਾ ਇੱਥੇ ਵੈਂਗੇਜ ਅਕਾਊਂਟ ਆ ਸੀ ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ ਅੱਗੇ ਲੌਗ ਵਗੈਰਾ ਖੁਲਵਾਏ ਮੈਨੇਜਰ ਨੂੰ ਕਹਿ ਕੇ ਅਸੀਂ ਸਾਡੀ ਟੀਮ ਤੁਸੀਂ ਦੇਖ ਰਹੇ ਹੋ ਪਿੱਛੇ ਕੰਮ ਕਰ ਰਹੀ ਹੈ ਆਹ ਕੰਟਰੋਲ ਕੂਪਲੀ ਨੇ ਲੱਗੀ ਕਿ ਸੀਨ ਮਾ ਕੇ ਆਏ ਸਾਰੇ ਹੀ ਅੰਦਰ ਬੈਂਕ ਦੇ ਵਿੱਚ ਇੰਟਰਨਲ ਜਿਹੜੀ ਇਹਨਾਂ ਦੀ ਫਿਟਿੰਗ ਵਗੈਰਾ ਸੀ ਇਹ ਪਹਿਲਾ ਟਾਈਮ ਹੈ ਕਿ ਪਹਿਲੇ ਇਸ ਤਰ੍ਹਾਂ ਹੋਇਆ ਕੋਈ ਹਾਦਸਾ ਪਹਿਲਾਂ ਇਸ ਤੋਂ ਪਹਿਲਾਂ ਮੇਰੀ ਸਰਵਿਸ ਦੇ ਦੌਰਾਨ ਦੋ ਤਿੰਨ ਵਾਰ ਇੱਥੇ ਅੱਗ ਪਹਿਲਾਂ ਵੀ ਲੱਗ ਚੁੱਕੀ ਹੈ ਕਿ ਬੈਂਕ ਵਾਲਿਆਂ ਨੇ ਤੁਸੀਂ ਕਿਹਾ ਨਹੀਂ ਇਹ ਦੇ ਬਾਰੇ ਕੀ ਇਹਨਾਂ ਨੂੰ ਵੀ ਫਾਇਰ ਸਿਸਟਮ ਵਗੈਰਾ ਲਗਾਓ ਐਕਸਟਿੰਸ਼ਰ ਵਗੈਰਾ ਸੀਗੇ ਬਟ ਉਹ ਚੱਲਿਆ ਹੀ ਨਹੀਂ ਜਦ ਅੱਗ ਰਾਂ ਦੀ ਲੱਗੀ ਹੋਈ ਹੈ ਚਲਾਣ ਵਾਲਾ ਹੀ ਨਹੀਂ ਸੀ ਕੋਈ ਇਹ ਕਿੰਨੀ ਵੇਰ ਦੀ ਤੁਹਾਨੂੰ ਲੱਗਦਾ ਵੀ ਇਹ ਲੱਗੀ ਹੋਵੇ ਇਹ ਰਾਤ ਮਤਲਬ ਹੋ ਸਕਦਾ ਵੀ ਸਵੇਰੇ 4-5 ਵਜੇ ਦੀ ਲੱਗੀ ਹੋਵੇ ਜਿਸ ਹਸਾਬ ਨਾਲ ਅਗੰਦਰ ਲੱਗੀ ਹੋਈ ਹੈ ਸਾਨੂੰ ਸੂਚਨਾ 7:30 ਵਜੇ ਮਿਲੀ ਹੈ ਪਾ ਲਿੱਤਾ ਗਿਆ ਕਾਬੂ ਪੂਰਾ ਤੁਸੀਂ ਦੇਖ ਰਹੇ ਹੋ ਕਾਬੂ ਨਹੀਂ ਇਹ ਇਸ ਤੋਂ ਅੱਗੇ ਇੱਕ ਬੈਂਕ ਨਾਲ ਹੀ ਹਾਂਜੀ ਦੇਖੋ ਵੱਡਾ ਹਾਦਸਾ ਹੋਣ ਤੋਂ ਬਚਾਲਿਆ ਨਹੀਂ ਤਾਂ ਅੱਗ ਹੋਰ ਵੀ ਜਾ ਸਕਦੀ ਸੀ ਪਹਿਲਾਂ ਅਸੀਂ ਕਈ ਕਾਲ ਪਹਿਲਾਂ ਰਿਪੋਰਟ ਵੀ ਲਾਈ ਉਹਨਾਂ ਨੂੰ ਉਹਨਾਂ ਨੇ ਸਾਰਾ ਸਿਸਟਮ ਜਿਹੜਾ ਤੁਸੀਂ ਦੱਸਿਆ ਸੀਗਾ ਉਹ ਚੁਕਾਤਾ ਸੀਗਾ ਉਹਨਾਂ ਨੇ ਫਾਇਰ ਦਾ ਸਿਸਟਮ ਪੂਰਾ ਲਵਾਇਆ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਟ੍ਰਾਂਸਫਾਰਮਰ ਹੈ ਥਲੇ ਜਾਂ ਹਾਈਡਰੈਂਟ ਹਾਈਡਰੈਂਟ ਵਗੈਰਾ ਉਹਨਾਂ ਨੇ ਲਵਾ ਲਿਆ ਸਾਰਾ ਦੇਖ ਸਕਦੇ ਹੋ ਤੁਸੀਂ ਜਾ ਕੇ ਪੰਜਾਬ ਨੈਸ਼ਨਲ ਬੈਂਕ ਦੀ ਗੱਲ ਕਰਦੇ ਹੋ ਤੁਸੀਂ ਉਹਨਾਂ ਨੇ ਲਵਾ ਲਿਆ ਸਾਰਾ ਹਾਈਡਰੈਂਟ ਇਹਨਾਂ ਕੋਈ ਸ਼ਾਰਟ ਸਰਕਟ ਹੋਇਆ ਉਹ ਬਿਜਲੀ ਦਾ ਜਿਹੜਾ ਹੈਗਾ ਇਹਨਾਂ ਦਾ ਅਰੇਂਜਮੈਂਟ ਅੰਦਰ ਹੈ ਜਿਹੜਾ ਸਵਿਚ ਵਗੈਰਾ ਤੇ ਉੱਥੋਂ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ। ਕਿ ਕਦੋਂ ਦੀ ਅੱਗ ਲੱਗੀ ਰਹੀ ਹੈ? ਇਹ ਸਾਨੂੰ ਸਵੇਰੇ 8 ਵਜੇ ਪਤਾ ਲੱਗਿਆ। ਦੇਖੋ ਜੇ ਦੇਖ ਰਹੇ ਨੇ ਚੈੱਕ ਕਰ ਰਹੇ ਨੇ ਬੈਂਕ ਵਾਲੇ। ਦੇਖਦੇ ਮੇਰੇ ਖਿਆਲ ਕੈਸ਼ ਤਾਂ ਸ਼ਾਇਦ ਸੇਫ ਆ ਤੇ ਬਾਕੀ ਰਿਕਾਰਡ ਰਿਪੋਰਟ ਸੜਿਆ। ਰਿਕਾਰਡ ਤੇ ਫਰਨੀਚਰ। ਇਸ ਬੈਂਕ ਦੇ ਵਿੱਚ ਪਹਿਲਾਂ ਵੀ ਦੋ-ਤਿੰਨ ਵਾਰ ਅੱਗ ਲੱਗ ਚੁੱਕੀ ਹੈ। ਉਹ ਸੇਮ ਕੀ ਮੀਜ਼ਰਮੈਂਟ ਕੀ ਹੋਣੀ ਹੈ ਯੂਜ਼ ਕਰਦੇ ਉਹ ਤਾਂ ਬੈਂਕ ਵਾਲੇ ਦੇਖਣਗੇ ਨਾ ਉਹਨਾਂ ਦਾ ਹੈ ਜੋ ਵੀ ਪ੍ਰੋਸੀਜਰ ਐਸਟੀਪੀ ਰਿਪੋਰਟ ਤੁਸੀਂ ਭੇਜੋ ਹਾਂਜੀ ਤੁਸੀਂ ਵੀ ਇਸ ਚੀਜ਼ ਦੀ ਰਿਪੋਰਟ ਭੇਜੋ ਹਾਂਜੀ ਹਾਂਜੀ ਹਾਂਜੀ